ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Jeet Mohinder Singh Sidhu ਅੱਜ ਤੁਹਾਡੇ ਨਾਲ ਰੂਬਰੂ ਹੋਇਆ ਕੁਝ ਬਹੁਤ ਅਹਿਮ ਗੱਲਾਂ ਕਰਨ ਵਾਸਤੇ। ਸਭ ਤੋਂ ਪਹਿਲਾਂ ਤਾਂ ਮੈਂ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਿ ਇੱਕ ਮੇਰਾ ਫੇਸਬੁੱਕ ਦਾ ਪੇਜ ਕਈ ਸਾਲਾਂ ਤੋਂ ਜਿਹੜਾ ਮੈਂ ਚਲਾ ਰਿਹਾ ਸੀ ਤੇ ਤੁਸੀਂ ਸਾਰਿਆਂ ਨੇ ਉਸ ਪੇਜ ਨੂੰ ਮੈਨੂੰ ਪਰਸਨਲ ਤੌਰ ਤੇ ਵੀ ਫੋਲੋ ਵੀ ਕੀਤਾ, ਲਾਈਕ ਵੀ ਕੀਤਾ ਤੇ ਆਪਦੇ ਤੁਸੀਂ ਜਿਹੜੇ ਸੁਝਾਅ ਸੀ ਉਹ ਵੀ ਤੁਸੀਂ ਸਮੇਂ-ਸਮੇਂ ਸਿਰ ਮੈਨੂੰ ਭੇਜਦੇ ਰਹੇ ਹੋ। ਸੋ ਤੁਹਾਡਾ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਮੈਂ ਆਪ ਜੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਉਹ ਜਿਹੜਾ ਪੇਜ ਸੀਗਾ ਮੇਰਾ ਫੇਸਬੁੱਕ ਦਾ, ਉਹ ਕੁਝ ਟੈਕਨੀਕਲ ਕਾਰਨਾਂ ਕਰਕੇ ਸਾਨੂੰ ਬੰਦ ਕਰਨਾ ਪੈ ਰਿਹਾ ਹੈ। ਸੋ ਇੱਕ ਦੋ ਦਿਨਾਂ ਵਿੱਚ ਉਹ ਪੇਜ ਬੰਦ ਹੋ ਜਾਏਗਾ। ਤੁਹਾਨੂੰ ਇੱਕ ਨਾਲ ਦੀ ਨਾਲ ਇਹ ਵੀ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਇੱਕ ਨਵਾਂ ਪੇਜ ਅਸੀਂ ਉਹ ਤਿਆਰ ਕਰ ਲਿਆ, ਜਿਹਦਾ ਲਿੰਕ ਨੀਚੇ ਆ ਜਾਏਗਾ। ਸੋ ਮੈਂ ਉਮੀਦ ਰੱਖਦਾ ਕਿ ਜਿਸ ਤਰੀਕੇ ਨਾਲ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਮੇਰੇ ਨਾਲ ਇਸ ਅਫੀਸ਼ੀਅਲ ਜੋ ਮੇਰਾ ਪੇਜ ਸੀਗਾ ਫੇਸਬੁੱਕ ਦਾ, ਉਹਦੇ ਨਾਲ ਜੁੜੇ ਸੀ, ਮੈਨੂੰ ਵੀ ਉਸ ਚੀਜ਼ ਦਾ ਬੜਾ ਹੌਸਲਾ ਤੇ ਬੜੀ ਤਸੱਲੀ ਮਿਲਦੀ ਸੀ ਕਿ ਲੋਕ ਜਿਹੜੇ ਮੇਰੇ ਨਾਲ ਜੁੜੇ ਨੇ ਸਿੰਸੀਅਰਲੀ ਉਹ ਮੈਨੂੰ ਗਾਈਡ ਵੀ ਕਰਦੇ ਨੇ, ਪਲੱਸ ਜਿਹੜੀ ਕੋਈ ਮੇਰੀ ਐਕਟੀਵਿਟੀ ਹੁੰਦੀ ਹੈ ਜਿਹੜੀ ਉਹ ਪਸੰਦ ਕਰਦੇ ਨੇ ਉਹਦੇ ਪ੍ਰਤੀ ਵੀ ਜ਼ਰੂਰ ਕਮੈਂਟ ਕਰਦੇ ਸੀ ਤੇ ਕਈ ਕਮੈਂਟ ਇਹੋ ਜਿਹੇ ਵੀ ਜ਼ਰੂਰ ਆਉਂਦੇ ਸੀ, ਮੈਂ ਸਮਝਦਾ ਉਹ ਬੜੇ ਕੰਸਟਰਕਟਿਵ ਤੇ ਪੋਜ਼ਿਟਿਵ ਕਮੈਂਟ ਹੁੰਦੇ ਸੀ। ਜਿਹੜੀਆਂ ਕਈ ਗੱਲਾਂ ਸ਼ਾਇਦ ਸਾਡੇ ਤੋਂ ਰਹਿ ਜਾਂਦੀਆਂ ਸੀ ਜਾਂ ਕੋਈ ਕਮੀ ਰਹਿ ਜਾਂਦੀ ਸੀ, ਉਹ ਅਸੀਂ ਅੱਗੇ ਪੂਰੀ ਕਰਦੇ ਰਹੇ ਹਾਂ। ਸੋ ਹੁਣ ਵੀ ਮੈਂ ਇਹੀ ਉਮੀਦ ਕਰਾਂਗਾ ਕਿ ਜਿਸ ਤਰੀਕੇ ਨਾਲ ਤੁਸੀਂ ਪਿੱਛੇ ਮੈਨੂੰ ਇੰਨੇ ਲੰਬੇ ਸਮੇਂ ਤੋਂ ਉਸ ਪੇਜ ਨਾਲ ਜੁੜ ਕੇ ਮੈਨੂੰ ਹੌਸਲਾ ਦਿੱਤਾ, ਪਿਆਰ ਦਿੱਤਾ, ਸਾਥ ਦਿੱਤਾ, ਆ ਹੁਣ ਜਿਹੜਾ ਨਵਾਂ ਪੇਜ ਅਸੀਂ ਸ਼ੁਰੂ ਕੀਤਾ ਹੈ, ਜਿੱਥੇ ਤੁਸੀਂ ਮੇਰੀਆਂ ਐਕਟੀਵਿਟੀਜ਼ ਪੋਲੀਟੀਕਲ, ਸੋਸ਼ਲ, ਰਿਲੀਜੀਅਸ ਜਿਹੜੀਆਂ ਕੋਈ ਐਕਟੀਵਿਟੀਆਂ ਸਮੇਂ-ਸਮੇਂ ਸਿਰ ਕਰਦੇ ਆ, ਉਹਨੂੰ ਤੁਸੀਂ ਲਾਈਕ ਵੀ ਕਰੋਗੇ ਤੇ ਜਿਹੜੀਆਂ ਕੋਈ ਗੱਲਾਂ ਮੇਰੇ ਕੋਲੇ ਪਹੁੰਚਾਉਣਾ ਚਾਹੁੰਦੇ ਹੋ ਤੁਸੀਂ, ਜਿਹਨੂੰ ਆਪਾਂ ਸੁਝਾਅ ਵੀ ਕਹਿ ਸਕਦੇ ਆ, ਉਹ ਮੈਂ welcome ਵੀ ਕਰੂੰਗਾ। ਇੰਟਰੈਕਸ਼ਨ ਵੀ ਮੈਂ ਚਾਹੂੰਗਾ ਕਿ ਜਿਹੜੇ ਮੇਰੇ ਇਸ ਪੇਜ ਨਾਲ ਜੁੜਦੇ ਨੇ ਮੇਰੇ ਦੋਸਤ, ਮੇਰੇ ਮਿੱਤਰ, ਮੇਰੇ ਵੈਲ ਵਿਸ਼ਰਸ, ਉਹ ਜ਼ਰੂਰ ਮੈਨੂੰ ਗਾਈਡ ਵੀ ਕਰਿਆ ਕਰੋ ਤੇ ਮੈਨੂੰ ਦੱਸਿਆ ਵੀ ਕਰੋ ਕਿ ਜੇ ਕੋਈ ਸਾਡੇ 'ਚ ਕਮੀ ਪੇਸ਼ੀ ਹੈ ਉਹ ਵੀ ਸਾਡੀ ਹਾਈਲਾਈਟ ਕਰਿਆ ਕਰੋ, ਤਾਂ ਕਿ ਉਸ ਨੂੰ ਠੀਕ ਕਰਕੇ ਅਸੀਂ ਅੱਗੇ ਵਧੀਆ ਤਰੀਕੇ ਨਾਲ ਜਿਹੜਾ ਅਸੀਂ ਕੰਮ ਲੋਕਾਂ ਦੀ ਸੇਵਾ, ਪੰਜਾਬੀਆਂ ਦੀ ਸੇਵਾ, ਪੰਜਾਬ ਦੀ ਸੇਵਾ ਕਰ ਰਹੇ ਹਾਂ, ਉਹਦੇ ਵਿੱਚ ਹੋਰ ਅਸੀਂ ਵਾਧਾ ਕਰ ਸਕੀਏ। ਸੋ ਇੱਕ ਵਾਰ ਫੇਰ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਇਹੀ ਬੇਨਤੀ ਕਰਦਾ ਕਿ ਜਿਹੜਾ ਅਸੀਂ ਪਿਛਲਾ ਫੇਸਬੁੱਕ ਦਾ ਪੇਜ ਸੀ ਉਹ ਬੰਦ ਕਰ ਰਹੇ ਹਾਂ ਤੇ ਨਵਾਂ ਪੇਜ ਨਾਲ ਤੁਸੀਂ ਜੁੜ ਕੇ ਜ਼ਰੂਰ ਮੈਨੂੰ ਹੌਸਲਾ ਦਿਓ। ਮੇਰਾ ਖਿਆਲ ਹੈ ਜਿਹੜੀ ਆਪਣੀ ਇੱਕ ਸਾਂਝ ਪਿੱਛੇ ਇੰਨੇ ਸਾਲਾਂ ਦੀ ਬਣੀ ਹੋਈ ਹੈ ਉਹ ਹੋਰ ਗੂੜ੍ਹੀ ਤੇ ਤਕੜੀ ਹੋ ਕੇ ਆਪਾਂ ਆਉਣ ਵਾਲੇ ਸਮੇਂ 'ਚ ਨਿਭਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।